ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਦਿਨ ਹੈ ਸੋਮਵਾਰ ਦਾ, ਸੌਣ ਮਹੀਨਾ ਚੱਲ ਰਿਹਾ ਹੈ ਤੇ ਸ਼ਿਵਰਾਤਰੀ, ਸ਼ਿਵਰਾਤਰੀ ਤਾਂ ਨਹੀਂ, ਸ਼ਿਵਰਾਤਰੀ ਕਦੋਂ ਹੁੰਦੀ ਵੀਰੂ?
ਬਹੁਤ ਦੂਰ ਆ ਇਹ।
ਹਾਲੇ ਦੂਰ ਆ ਸ਼ਿਵਰਾਤਰੀ, ਹਾਲੇ ਦੂਰ ਆ। ਬਾਰਿਸ਼ ਬਹੁਤ ਤੇਜ਼ ਹੋ ਰਹੀ ਆ, ਮੰਦਰ ਜਾ ਕੇ ਆਇਆ ਸੀ, ਭਿੱਜ ਗਿਆ ਪੂਰਾ। ਵੀਰੂ ਜੀ ਤਿਆਰੀ ਕਰੀ ਬੈਠੇ ਆ, ਕਹਿੰਦੇ ਮੈਂ ਆਪਣੇ ਹਸਬੈਂਡ ਦੇ ਲਈ ਜਾ ਕੇ ਪ੍ਰੇਅਰ ਕਰਨੀ ਹੈ, ਬਾਬਾ ਜੀ ਮੈਨੂੰ ਤਰੱਕੀਆਂ ਬਖਸ਼ਣ ਹੈ। ਵੀਰੂ ਜਾਉਂਗੀ? ਜਾਣਾ ਵੀਰੂ। ਅੱਜ ਮੀਂਹ ਪੈਣ ਦਾ ਕਾਰਨ ਮੇਨ ਇਹ ਵੀ ਆ ਕਿ ਸਾਡੀ ਵੀਰੂ ਨੇ ਉੱਠ ਕੇ ਸਵੇਰੇ ਤੜਕੇ ਤੜਕੇ ਨਹਾ ਲਿਆ। ਅੱਜ ਰੱਬ ਵੀ ਖੁਸ਼ ਹੋ ਗਿਆ ਤਾਂ ਕਰਕੇ ਹੈ।
ਅੱਗੇ ਨਹਾਉਂਦੀ ਨਹੀਂ ਮੈਂ, ਹਾਏ ਕਿੱਡੀ ਬੇਇੱਜ਼ਤੀ ਕਰਦੇ ਮੇਰੀ।
ਦੇਖ ਲਾ ਮੈਂ ਵੀ ਰੋਜ਼ ਨਹਾਇਆ ਕਰੇ ਤੇ ਰੋਜ਼ ਮੀਂਹ ਪਵੇ। ਜੇ ਵੀਰੂ ਸਾਡੀ ਰੋਜ਼ ਨਹਾਉਣ ਲੱਗ ਪਵੇ,
ਹੜ੍ਹ ਆ ਜਾਣਾ ਹੜ੍ਹ।
ਹੜ੍ਹ ਆ ਜਾਣਾ ਹੜ੍ਹ। ਠੀਕ। ਬਾਰਿਸ਼ ਕਾਫੀ ਤੇਜ਼ ਹੋ ਰਹੀ ਹੈ, ਦੇਖ ਸਕਦੇ ਹੋ ਤੁਸੀਂ ਬਾਹਰ ਦਾ ਦ੍ਰਿਸ਼। ਸਾਹਮਣੇ ਸ਼ਿਵ ਮੰਦਿਰ ਆ। ਸੰਗਤ ਅੱਜ ਵੀ ਸੋਮਵਾਰ ਕਰਕੇ ਕਾਫੀ ਹੁੰਦਾ ਰਸ਼ ਅੰਦਰ। ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀ ਇੱਕ ਵੀਡੀਓ ਦੇ ਵਿੱਚ। ਵੀਰੂ ਜੀ ਹੁਣ ਕਿਸ ਚੀਜ਼ ਦੀ, ਵੀਰੂ ਤੂੰ ਕਿਸ ਚੀਜ਼ ਦੀ ਵੇਟ ਕਰ ਰਹੀ ਹੈ? ਜਾ ਤਾਂ ਮੰਦਰ।
ਇਹ ਬਾਰਿਸ਼ ਬਹੁਤ ਜ਼ਿਆਦਾ, ਬਾਰਿਸ਼ ਰੁਕ ਜੇ ਨਾ ਫਿਰ ਜਾਂਦੀ, ਫਿਰ ਜਾਣਾ ਮੈਂ।
ਓਕੇ,
ਬਹੁਤ ਜ਼ਿਆਦਾ ਆ।
ਠੀਕ। ਸੁਣਿਆ, ਆ ਗਈ ਸਮਝ? ਮੈਂ ਮੰਦਰ ਜਾਇਆ, ਧੂਪ ਬੱਤੀ ਪਾਠ ਪੂਜਾ ਦੁਕਾਨ ਵਿੱਚ ਆਪਾਂ ਪਹਿਲਾਂ ਕਰ ਲਿਆ ਸੀਗਾ। ਸ਼ਹੀਦਾਂ ਸਿੰਘਾਂ ਦੀ ਜੋਤ ਜਗਦੀ ਹੋਈ
ਚੱਲ ਨਾਲੇ ਮੰਦਰ ਜਾਂਦੇ ਨਾਲੇ ਸ਼ਹੀਦਾਂ
ਹੈ।
ਨਾਲੇ ਮੰਦਰ ਜਾਂਦੇ ਜਾਂਦੇ ਨਾਲੇ ਜੋਤ ਜਾਂਦੇ।
ਹੁਣ ਅਸੀਂ ਕਰਨਾ ਹੈ ਮਿੱਤਰਾਂ ਨੇ ਪਾਠ। ਪਾਠ ਕਰਕੇ ਫਿਰ ਬਾਅਦ ਵਿੱਚੋਂ ਅਸੀਂ ਹੋਣਾ ਫ੍ਰੀ। ਵੀਰੂ ਵੀ ਉਹਨਾਂ ਨੂੰ ਮੱਥਾ ਟੇਕ ਕੇ ਆ ਜਾਊਗੀ ਤੇ ਫਿਰ ਅਸੀਂ ਕਰਾਂਗੇ ਇੱਕ ਗੋਰਜੀਅਸ ਨਾਸ਼ਤਾ।
ਮੇਰਾ ਤਾਂ ਬਾਤ
ਮੇਰਾ ਵਰਤ ਮੈਂ ਤਾਂ ਕਰਨਾ ਹੀ ਹੈ, ਮੇਰਾ ਥੋੜ੍ਹੀ ਵਰਤ ਆ। ਚਲੋ ਠੀਕ ਆ, ਮਿਲਦੇ ਆ। ਅੱਜ ਦੇਖਦੇ ਆ ਸਾਰੀ ਦਿਹਾੜੀ 'ਚ ਅਸੀਂ ਕੀ ਕੜੀ ਘੋਲਦੇ ਆ। ਹੈ ਵੀ ਕੜੀ ਘੋਲਣੀ ਆ ਅੱਜ, ਕੜੀ ਨਾ ਬਣਾ ਲਈਏ।
ਅੱਜ ਪਕੌੜਿਆਂ ਅੱਜ ਵੀ ਘੋਲਾਂਗੇ।
ਚਲੋ ਮਿਲਦੇ ਆ, ਦੇਖਦੇ ਆ, ਤੁਹਾਨੂੰ ਦਿਖਾਵਾਂਗੇ ਅੱਜ ਕੀ ਬਣਾਇਆ ਜਾਂ ਕੀ ਨਹੀਂ ਬਣਾਇਆ। ਦੇਖਦੇ ਆ, ਕੀ ਪਤਾ ਗੱਲਾਂ ਗੱਲਾਂ 'ਚ ਕੜੀ ਬਣ ਜਾਏ।
ਨਹੀਂ ਬਣਾਉਣਾ।
ਨਹੀਂ ਬਣਾਉਣਾ, ਨਹੀਂ ਬਣਾਉਣਾ ਕੜੀ। ਚਲੋ ਮਿਲਦੇ ਆ। ਦੇਖ।
ਮੇਰਾ ਵਰਤ ਤਾਂ ਮੈਂ ਬਣਾਉਣਾ ਨਹੀਂ।
ਹੈਲੋ ਗਾਇਜ਼, ਭੈਣ ਦੇਖੋ ਵੀਰੂ ਜੀ ਧੋ ਰਹੇ ਨੇ ਕੱਪੜੇ। ਸ਼ਾਮ ਦਾ ਹੋ ਗਿਆ ਟਾਈਮ ਤੇ ਪਾਣੀ ਆ ਗਿਆ ਸੀਗਾ ਸਰਕਾਰੀ, ਤੇ ਨਿਆਣਿਆਂ ਦੀ ਬਣਾ ਦੇਣੀ ਤਰਕਾਰੀ। ਨਿਆਣੇ ਖੜੇ ਆ ਕੋਠੇ ਤੇ ਸ਼ਰਾਰਤਾਂ ਕਰਦੇ ਆ। ਹੈਂ ਵੀਰੂ, ਨਿਆਣਿਆਂ ਦੀ ਬਣਾ ਦੇਣੀ ਤੂੰ ਤਰਕਾਰੀ, ਕੀ ਕਹਿੰਨੀ?
ਇਹ ਨਾ ਬਣਾਓ, ਮੈਂ ਬਣਾਓ, ਮੈਂ ਕਹਿੰਦੀ ਤੂੰ ਕੋਠੇ ਜਾ ਕੇ ਬਣਾ, ਮੈਂ
ਠੀਕ ਆ, ਠੀਕ ਆ ਜੀ, ਠੀਕ ਆ ਜੀ। ਵੀਰੂ ਗਾਰੇ ਗੁੱਸਾ।
ਬੇਇੱਜ਼ਤੀ ਹੋ ਗਈ।
ਨਹੀਂ, ਉਹ ਇੰਨਾ ਵੀ ਨਹੀਂ ਹੁੰਦਾ।
ਲੋ ਜੀ, ਆਸ਼ੂ ਨੂੰ ਆਪਾਂ ਕਿਹਾ ਹੈ ਕਿ ਮਨ ਮੁਰਗਾ ਮੁਰਗਾ ਨਹੀਂ ਬਣਦਾ ਹੈਗਾ ਇਹ। ਆਸ਼ੂ ਆਪਣੀ ਬੋਡੀ ਦਿਖਾ ਰਿਹਾ ਹੈ ਢਿੱਡੀ। ਓਏ ਨਾ ਓਏ,
ਤੇ ਜੇ ਹੋ ਯਾਰ।
ਉਹ ਮੈਂ ਕਿਹੜਾ ਹੁੰਦੇ, ਮੈਂ ਤਾਂ ਮਜ਼ਾਕ ਕਰਦਾ ਯਾਰ। ਮੈਂ ਜੋ ਕਹੂੰਗਾ ਉਹ ਕਰੂੰਗਾ। ਤੂੰ ਮੰਮਾ ਨੂੰ ਕਹਿ ਵੀਰੂ।
ਮੈਂ ਨਹੀਂ ਕਹਿਣਾ।
ਉਹ ਦੇਖੋ, ਇੱਕ ਐਟਮ ਉੱਤੇ ਚੜੀ ਹੋਈ ਆ।
ਕਹਿ ਦਵਾਂਗਾ ਕਰਦਾ ਯਾਰ।
ਕੀ ਕਰ ਰਹੇ ਹੋ ਉੱਪਰ?
ਬਹੁਤ ਮਜ਼ਾ ਆ ਰਹੀ ਹੈ।
ਬਹੁਤ ਮਜ਼ਾ ਆ ਰਹੀ ਹੈ। ਕਿਹਦਾ ਮਜ਼ਾ ਆ ਰਹੀ ਹੈ ਤੈਨੂੰ? ਆ ਜਾ ਥੱਲੇ ਫਿਰ। ਦੱਸ ਰੋ। ਲਓ ਜੀ ਜਸ, ਕਿੰਨਾ ਟਾਈਮ ਹੋ ਗਿਆ? ਰਾਤ ਦੇ ਲਗਭਗ ਵੱਜ ਗਏ ਆ ਸਾਢੇ ਅੱਠ ਤੇ ਆਪਾਂ ਜਾ ਰਹੇ ਹਾਂ ਪਿਓ ਪੁੱਤ ਤਿੰਨੋਂ ਜਣੇ ਮਿਲ ਕੇ। ਕਿੱਥੇ ਜਾ ਰਹੇ ਹਾਂ?
ਮੰਦਰ।
ਮੰਦਰ ਜਾ ਰਹੇ ਹਾਂ। ਅੱਜ ਆਪਣੇ ਇੱਕ ਮਿੱਤਰ ਨੇ ਇਨਵਾਈਟ ਕੀਤਾ ਸੀਗਾ, ਉਹਨਾਂ ਦੇ ਘਰ ਜਾਗਰਣ ਆ। ਪ੍ਰੋਗਰਾਮ ਉਹ ਸਾਡੇ ਸਾਹਮਣੇ ਬਿਲਕੁਲ ਮੰਦਰ 'ਚ ਕਰਾ ਰਹੇ ਆ ਤੇ ਉੱਥੇ ਅਸੀਂ ਚੱਲੇ ਆ ਲੰਗਰ ਛਕਣ। ਮੰਮਾ ਇਹਨਾਂ ਦੀ ਨੇ ਵਰਤ ਰੱਖਿਆ, ਉਹਨੇ ਤੇ ਜਾਣਾ ਨਹੀਂ ਹੈਗਾ। ਮੰਮਾ ਕਦੋਂ ਨਹੀਂ ਜਾਊਗੀ? ਵਰਤ ਰੱਖਿਆ ਨਾ।
ਹਾਂ।
ਠੀਕ, ਚੱਲੀਏ ਫਿਰ।
ਮੈਂ ਯਾਰ ਉੱਥੇ ਗਰਮ ਖੀਰ ਮਿਲਣੀ।
ਗਰਮ ਖੀਰ ਮਿਲਣੀ ਹੈ?
ਮੈਨੂੰ ਠੰਡੇ ਖਾਣ।
ਕੋਈ ਨਹੀਂ, ਤੈਨੂੰ ਬਰਫ ਪਾ ਕੇ ਦੇ ਦਾਂਗੇ ਖੀਰ।
ਠੀਕ।
ਠੀਕ ਆ, ਚਲੋ ਅਸੀਂ ਚੱਲੇ ਹਾਂ ਮੰਦਰ 'ਚ। ਪਹੁੰਚ ਕੇ ਆਪਾਂ ਦਿਖਾਵਾਂਗੇ ਤੁਹਾਨੂੰ ਉੱਥੋਂ ਦਾ ਪ੍ਰੋਗਰਾਮ ਥੋੜਾ ਜਿਹਾ। ਚਲੀਏ ਚਲੀਏ, ਓਕੇ, ਚੱਲਦੇ ਹਾਂ ਜੀ। ਲੋ ਜੀ, ਬੱਚਿਆਂ ਨੂੰ ਲੈ ਕੇ ਮੈਂ ਪਹੁੰਚ ਗਿਆ ਸੀਗਾ ਮੰਦਰ। ਮੰਦਰ ਦੇ ਵਿੱਚ ਸੰਗਤ ਲੰਗਰ ਛਕ ਰਹੀ ਸੀ। ਬੱਚੇ ਕਰੋ ਜੀ ਮਹਾਮਾਈ ਦੇ ਦਰ ਪੰਡਾਲ ਦੇ ਦਰਸ਼ਨ। ਇੱਧਰ ਸੰਗਤ ਲੰਗਰ ਛਕ ਰਹੀ ਹੈ। ਬੱਚਿਆਂ ਨੇ ਕਿਹਾ ਕਿ ਪਾਪਾ, ਪਹਿਲਾਂ ਆਪਾਂ ਟੇਕਦੇ ਹਾਂ ਮੱਥਾ। ਮੱਥਾ ਟੇਕਣ ਗਏ ਮਹਾਮਾਈ ਦੇ ਦਰਬਾਰ ਤੇ ਬੱਚਿਆਂ ਨੂੰ ਨਾਲ ਲੈ ਕੇ। ਮਹਾਮਾਈ ਦੀ ਜੋਤ ਕਰ ਦਿੱਤੀ ਸੀ ਪ੍ਰਚੰਡ। ਉੱਥੇ ਜਾ ਕੇ ਆਪਾਂ ਕੀਤੀ ਅਰਦਾਸ ਬੇਨਤੀ। ਅਰਦਾਸ ਬੇਨਤੀ ਕਰਨ ਤੋਂ ਬਾਅਦ ਫਿਰ ਅਸੀਂ ਅੱਗੇ ਲੰਗਰ ਛਕਣ ਪੰਗਤ ਵਿੱਚ ਬੈਠ ਗਏ ਸੀਗੇ। ਪੰਗਤ ਵਿੱਚ ਆਪਣੇ ਨਾਲ ਬੈਠੇ ਸੀਗੇ ਰਾਜਾ ਜੀ। ਰਾਜਾ ਜੀ ਛਕ ਰਹੇ ਸੀ ਲੰਗਰ। ਰਾਜਾ ਜੀ ਨੂੰ ਪੁੱਛਿਆ ਆਪਾਂ ਮੈਨਿਊ ਤਾਂ ਲੱਗ ਪਏ ਹੱਸਣ। ਕਰੋ ਦਰਸ਼ਨ ਸੰਗਤ ਦੇ, ਲੰਗਰ ਛਕਦੀ ਹੋਈ। ਲੰਗਰ ਛਕ ਕੇ ਆ ਗਏ ਅਸੀਂ ਦੁਕਾਨ ਤੇ। ਜਸ ਬਣਿਆ ਮੌਂਕੀ ਮੈਨ। ਜਸ਼ਨ, ਜਸ਼ਨ, ਲੰਗਰ ਛਕਿਆ?
ਆ ਗਿਆ, ਆ ਗਿਆ।
ਖਾ ਗਿਆ ਤੈਨੂੰ ਪੈਕ ਵੀ ਕਰਾ ਕੇ ਲੈ ਕੇ ਆਇਆ ਤੂੰ?
ਹੈ।
ਪੈਕ ਵੀ ਕਰਾਇਆ?
ਹਾਂਜੀ।
ਉਹ ਉਧਰ ਅੱਜ ਜਸ ਲੈਣ ਲੱਗਾ ਪੰਗੇ।
ਜੱਸ ਲੈਣ ਲੱਗਾ ਪੰਗੇ।
ਤੁਸੀਂ ਵੀ ਆਓ ਵਿੱਚ।
ਮੁੱਕੀ ਆਹ ਬਹੁਤ ਮਾੜਾ ਕੰਮ ਆਂਟੀ, ਲੰਗਰ ਪੈਕ ਨਹੀਂ ਕਰਾਉਣਾ ਚਾਹੀਦਾ ਸੀ ਤੈਨੂੰ, ਲੰਗਰ ਪੈਕ ਨਹੀਂ ਕਰਾਉਣਾ ਚਾਹੀਦਾ ਸੀ ਤੈਨੂੰ।
ਯੋ ਯੋ ਹਨੀ ਸਿੰਘ ਚੀਕ ਬਾਦਮ ਦਮ।
ਚਲੋ ਵੀਰੂ ਤਾਂ ਜਾ ਨਹੀਂ ਸਕੀ ਅੱਜ, ਵੀਰੂ ਅੰਦਰ ਬੈਠੀ ਆ ਵਿਚਾਰੀ, ਵਰਤਿਆ ਇਹਦਾ ਖਾਣਾ ਪੀਣਾ ਬੰਦ ਆ।
ਮੰਮੀ ਨੇ
ਵੀਰੂ ਵਿਚਾਰੀ, ਜੱਸ ਨੇ ਆ ਕੇ ਮੈਨੂੰ ਦੱਸਿਆ, ਵੀਰੂ ਦੇ ਮੂੰਹ 'ਚ ਪਾਣੀ ਆਵੇ। ਮੈਂ ਵੀਰੂ ਚੱਲ, ਤੇਰੀ ਮੰਮੀ ਬੁਲਾਉਂਦੀ ਆ, ਦਾਦੀ ਤੇਰੀ। ਇਹ ਵੀਡੀਓ ਦੇ ਲਾਲਚ 'ਚ ਗੁਆਂਢੀਆਂ ਦਾ ਮੁੰਡਾ ਇੱਥੇ ਖੜਾ ਕੀ ਹੈਂ।
ਬਾਏ ਬਾਏ ਟਾਟਾ। ਅੱਜ ਹੀ ਪਾਣੀ ਆ, ਅੱਜ ਪਾਣੀ ਆ।
ਕੱਲ੍ਹ ਨੂੰ ਪਾਉਣੀ ਆ, ਪੁੱਛਦੇ ਆ ਕਿ ਅੱਜ ਵੀਡੀਓ ਪਾਉਣੀ ਕਿ ਕੱਲ੍ਹ ਨੂੰ ਪਾਉਣੀ ਆ।
ਪਾਣੀ ਤੂੰ ਡਰਾਇੰਗ ਕੰਪੀਟੀਸ਼ਨ ਚ
ਉੱਧਰ ਜੱਸ ਸਾਡਾ ਬੈਠਾ ਹੈ ਮੰਕੀ ਮੈਨ ਬਣ ਕੇ। ਹੂੰ
ਓਏ ਨਹੀਂ, ਹੱਲੇ ਨਹੀਂ ਆਉਣਾ।
ਆਇਆ ਜੱਸ, ਹਲੇ ਸੱਟ ਨਾ ਲਵਾ ਲਈ। ਚਲੋ ਜੇ ਦੁਬਾਰਾ ਗਏ ਤਾਂ ਫਿਰ ਆਪਾਂ ਦੱਸਾਂਗੇ, ਪਰ ਮੰਦਰ ਵਾਲਾ ਗੇਟ ਬੰਦ ਕਰ ਦਿੱਤਾ ਹੈ। ਦੇਖਦੇ ਹਾਂ ਗੇਟ ਖੋਲ੍ਹਦੇ ਕਿ ਨਹੀਂ, ਮਿਲਦੇ ਹਾਂ ਫਿਰ। ਲੋ ਜੀ, ਦੁਬਾਰਾ ਫਿਰ ਚੱਲੇ ਹਾਂ, ਲਗਭਗ ਸਾਢੇ ਨੌ ਦਾ ਟਾਈਮ ਹੋ ਗਿਆ। ਵੀਰੂ ਕਹਿੰਦੀ ਮੈਂ ਵੀ ਮੱਥਾ ਟੇਕਣ ਜਾਣਾ। ਆ ਰਹੀ ਆ ਉਹ ਵੀ, ਗਲੀ 'ਚ ਆ ਗਿਆ ਮੈਂ, ਸ਼ੌਪ ਕਰਤੀ ਆ ਬੰਦ। ਉਹ ਆ ਗਈ ਵੀਰੂ ਦੇਵੀ, ਵੀਰੂ ਦੇਵੀ ਆ ਗਈ ਆ ਮੱਥਾ ਟੇਕਣ ਲਈ। ਚਲੋ ਮਿਲਦੇ ਆ ਮੰਦਰ 'ਚ ਜਾ ਕੇ। ਮੰਦਰ ਦੇ ਵਿੱਚ ਹੱਲੇ ਵੀ ਚੱਲ ਰਿਹਾ ਸੀ ਲੰਗਰ, ਸੰਗਤ ਲੰਗਰ ਛਕ ਰਹੀ ਸੀ, ਰਸ਼ ਕਾਫੀ ਸੀਗਾ। ਜਾਗਰਣ ਹੱਲੇ ਵੀ ਸਟਾਰਟ ਨਹੀਂ ਹੋਇਆ ਸੀ। ਵੀਰੂ ਗਈ ਮੱਥਾ ਟੇਕਣ। ਮੱਥਾ ਟੇਕ ਕੇ ਵੀਰੂ ਆਈ ਵਾਪਸ ਤੇ ਮੈਨੂੰ ਇਸ਼ਾਰਾ ਕਰਕੇ ਕਹਿੰਦੀ ਹੈ ਕਿ ਮੰਦਰ ਦੇ ਵੀ ਦਰਸ਼ਨ ਕਰਾਓ, ਜਿਹੜਾ ਸਾਡਾ ਸਾਹਮਣੇ ਸ਼ਿਵ ਮੰਦਰ ਹੈ। ਫੇਰ ਮੈਂ ਚਲ ਗਿਆ ਭੋਲੇ ਬਾਬਾ ਦੇ ਦਰਸ਼ਨ ਕਰਾਉਣ ਸੰਗਤ ਨੂੰ। ਕਰੋ ਜੀ ਦਰਸ਼ਨ। ਇਹ ਸਾਡੇ ਬਿਲਕੁਲ ਘਰ ਦੇ ਸਾਹਮਣੇ ਹੈਗਾ ਸ਼ਿਵ ਮੰਦਰ, ਬਹੁਤ ਪੁਰਾਣਾ ਸ਼ਿਵ ਮੰਦਰ ਹੈ। ਲਓ ਜੀ, ਕਰੋ ਦਰਸ਼ਨ ਮੰਦਰ ਦੇ ਭੋਲੇ ਬਾਬਾ ਦੇ। ਕਾਫੀ ਅੱਛੀ ਸਜਾਵਟ ਕੀਤੀ ਸੀਗੀ। ਬਾਕੀ ਆਪਣੀ ਵੀਡੀਓ ਪਾਉਣ ਦਾ ਮੇਨ ਮਕਸਦ ਇਹ ਹੈ ਕਿ ਸਤਨਾਮ ਭਾਜੀ ਤੇ ਨਾਲ ਉਹਨਾਂ ਦੀ ਮਿਸਿਜ, ਇਹਨਾਂ ਨੇ ਕਰਾਇਆ ਜਾਗਰਣ। ਤੇ ਬਾਕੀ ਇਹ ਆਪਣੀ ਆਡੀਓ ਪਾਉਣ ਦਾ ਮੇਨ ਮਕਸਦ ਇਹ ਸੀ ਕਿ ਇੱਥੇ ਚੱਲ ਰਹੇ ਸੀਗੇ ਮਹਾਮਾਈ ਦੀਆਂ ਭੇਟਾਂ ਤੇ ਕਾਪੀਰਾਈਟ ਵੱਜ ਜਾਂਦਾ YouTube 'ਤੇ, ਇਸ ਕਰਕੇ ਮੈਨੂੰ ਆਪਣੀ ਆਡੀਓ ਇੱਥੇ ਪਾਉਣੀ ਪਈ। ਤੇ ਵੀਡੀਓ ਬਣਾਉਂਦੇ ਬਣਾਉਂਦੇ ਮਿਲ ਗਏ ਸਾਨੂੰ ਸਾਡੇ ਸਬਸਕ੍ਰਾਈਬਰ ਬਿੱਟੂ ਭਾਜੀ। ਬਿੱਟੂ ਭਾਜੀ ਬੜੇ ਖੁਸ਼ ਹੋਏ ਦੇਖ ਕੇ ਸਾਨੂੰ। ਸਾਰੀ ਆਡੀਅੰਸ ਨੂੰ ਕਰ ਰਹੇ ਹਨ ਪ੍ਰਣਾਮ ਤੇ ਨਾਲ ਇਹਨਾਂ ਦੇ ਸੀਗੇ ਬ੍ਰਦਰ ਕੇਹਰ ਸਿੰਘ ਭਾਜੀ, ਇਹ ਵੀ ਆਪਣੇ ਸਬਸਕ੍ਰਾਈਬਰ ਨੇ, ਇਹ ਵੀ ਬਹੁਤ ਵੀਡੀਓ ਦੇਖਦੇ ਨੇ। ਲਗਭਗ ਜਾਗਰਣ ਦੀ ਹੋ ਰਹੀ ਸੀ ਤਿਆਰੀ ਸਟਾਰਟ, ਹੁਣ ਜਾਗਰਣ ਸਟਾਰਟ ਹੋਣ ਵਾਲਾ ਸੀਗਾ।
ਅਤੇ ਬਾਕੀ ਅਸੀਂ ਅੱਧਾ ਪੌਣਾ ਘੰਟਾ ਬੈਠ ਕੇ ਜਾਗਰਣ ਸੁਣਿਆ। ਜਾਗਰਣ ਦੀ ਵਿੱਚ ਵਿੱਚ ਤੁਹਾਨੂੰ ਆਪਾਂ ਥੋੜ੍ਹੀ ਥੋੜ੍ਹੀ ਝਲਕ ਦਿਖਾਈ। ਇਹ ਪਾਰਟੀ ਜਿਹੜੀ ਜਾਗਰਣ ਕਰਨ ਆਈ ਸੀ, ਆਪਣੇ ਲੋਕਲ ਭੋਗਪੁਰ ਦੇ ਨੇ, ਧਮਾਕਾ ਜੀ। ਕਾਫੀ ਅੱਛਾ ਗਾਉਂਦੇ ਨੇ, ਬਹੁਤ ਬੰਦੇ ਦੀ ਆਵਾਜ਼ 'ਚ ਦਮ ਹੈ, ਚੰਗੇ ਚੰਗੇ ਸਿੰਗਰ ਫੇਲ ਕਰ ਦਿੰਦੇ ਨੇ। ਸਟੈਮਨਾ ਵੀ ਕਾਫੀ ਹੈ ਗਾਉਣ ਦਾ ਇਹਨਾਂ ਦਾ। ਐਨ ਰੰਗ ਬੰਨ੍ਹ ਦਿੰਦੇ ਪੂਰੀ ਰਾਤ ਜਾਗ ਕੇ ਗਾਉਣਾ ਕੋਈ ਸੌਖੀ ਗੱਲ ਨਹੀਂ ਹੈਗੀ। ਸੰਗਤ ਦਾ ਵੀ ਕਾਫੀ ਰਸ਼ ਹੋ ਗਿਆ ਸੀਗਾ ਮੰਦਰ ਦੇ ਵਿੱਚ, ਲਗਭਗ ਮੰਦਰ ਸਾਰਾ ਹੀ ਭਰ ਗਿਆ ਸੀਗਾ।
ਹਰਿ ਓਮ ਹਰਿ ਓਮ ਹਰਿ ਓਮ ਹਰਿ ਓਮ ਹਰਿ ਓਮ। ਪੁੱਤਰ ਗਣੇਸ਼, ਪੰਜ ਦੇਵ ਤੇਰੀ ਰਖਿਆ ਕਰਦੇ ਸ਼੍ਰੀ ਬ੍ਰਹਮਾ ਵਿਸ਼ਨੂੰ ਮਹੇਸ਼। ਮਾਤਾ ਸਰਸਵਤੀ ਕੋ ਪੂਜੀਏ ਜਿਹਨੇ ਸੋਗਾ ਦਿਆ ਗਿਆਨ, ਤੇ ਗੁਰੂ ਆਪਣੇ ਕੋ ਪੂਜੀਏ ਜਿਹਨੇ ਵਿਦਿਆ ਦੀਆ, ਤੇ ਗੁਰੂ ਆਪਣੇ ਕੋ ਪੂਜੀਏ ਜਿਹਨੇ ਵਿਦਿਆ ਦਾ ਦਿਆ ਦਾਨ। ਮਾਤ ਪਿਤਾ ਕੋ ਪੂਜੀਏ ਜਿਹਨੇ ਜਨਮ ਦਿਆ ਭਗਵਾਨ। ਮੇਰੇ ਗੁਰ ਬੁੰਗੇ ਤੇ ਗੁਰ ਬਾਮਰੇ ਤਾਂ ਕਿਤੇ ਗੁਰਾਂ ਕਰੀਏ ਦਾਸ, ਜੇ ਗੁਰੂ ਕੱਲੇ ਨਰਕ ਨੂੰ ਤਾਂ ਕਿਤੇ ਸੋਈ ਦੀ ਰੱਖੀਏ ਆਸ। ਮਹਾਰਾਜ ਜੀ ਬੋਲ ਸਾਚੇ ਦਰਬਾਰ ਕੀ। ਇਹ ਮਨ ਨੇ।
ਲਓ ਜੀ, ਅੱਧਾ ਪੌਣਾ ਘੰਟਾ ਅਸੀਂ ਜਾਗਰਣ ਦੇਖ ਕੇ ਆ ਗਿਆ ਹੁਣ ਘਰੇ ਵਾਪਸ। ਘਰੇ ਬੱਚੇ ਸੀਗੇ ਇਕੱਲੇ ਅਤੇ ਤਾਂ ਕਰਕੇ ਸਾਨੂੰ ਥੋੜ੍ਹਾ ਜਲਦੀ ਆਉਣਾ ਪਿਆ। ਬਾਕੀ ਜਾਗਰਣ 'ਚ ਕਾਫੀ ਰੌਣਕ ਮੇਲਾ ਸੀਗਾ। ਅਤੇ ਚਲੋ ਮਹਾਂਮਾਈ ਸਾਰਿਆਂ ਦੀ ਮਨੋਕਾਮਨਾ ਪੂਰੀਆਂ ਕਰਨ, ਜਿਨ੍ਹਾਂ ਨੇ ਜਾਗਰਣ ਕਰਵਾਇਆ ਅਤੇ ਜਿਹੜੇ ਸੁਣਨ ਵਾਲੇ ਭਗਤ ਸੀਗੇ। ਬਾਕੀ ਹੁਣ ਦਿਓ ਆਪਣੇ ਇਸ ਵੀਰ ਨੂੰ ਵੀ ਆਗਿਆ, ਰਾਤ ਦਾ ਕਾਫੀ ਟਾਈਮ ਹੋ ਗਿਆ। ਅਤੇ ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਮੇਰੇ ਇਸ ਚੈਨਲ ਨੂੰ ਮਤਲਬ ਸਬਸਕ੍ਰਾਈਬ ਅਤੇ ਲਾਈਕ ਹਰ ਕੋਈ ਕਰ ਦਿਆ ਕਰੋ। ਹਾਲੇ ਫੋਲੋਅਰ ਬੜੇ ਥੋੜ੍ਹੇ ਆ, ਸਬਸਕ੍ਰਾਈਬਰ ਹੌਲੀ ਹੌਲੀ ਵਧਣਗੇ। ਬਾਕੀ ਆਪਾਂ ਵੀ ਮਿਹਨਤ ਕਰਨੋਂ ਹਟਣਾ ਨਹੀਂ ਹੈਗਾ। ਠੀਕ ਹੈ ਜੀ, ਚਲੋ ਸਾਰਿਆਂ ਨੂੰ ਹੈ ਓਕੇ ਬਾਏ, ਗੁੱਡ ਨਾਈਟ।